Pathanmajra ਸਾਹਿਬ ਹੋਰਾਂ ਦੀ ਗੱਲ ਹੀ ਕਰ ਰਹੇ ਨੇ, ਮੈਂ ਵੀ ਤੁਹਾਡੇ ਤੋਂ ਪੁੱਛ ਹੀ ਲਵਾਂ, ਉਹ ਜਿਹੜੀ ਅਗਾਊਂ ਜ਼ਮਾਨਤ ਵਾਸਤੇ ਅਰਜ਼ੀ ਲਾਈ ਸੀ ਉਸ ਤੇ ਸੁਣਵਾਈ ਹੋਣੀ ਆ ਤੇ ਕੀ ਬਣਿਆ ਉਸ ਦਾ?
ਬਿਲਕੁਲ ਜੀ।
ਅਜੇ ਕਹਿੰਦੇ ਲੱਭੇ ਤੇ ਹੈ ਨਹੀਂ ਭਾਈ, ਅਜੇ ਤੇ ਫਰਾਰ ਹੀ ਚੱਲਦੇ ਨੇ।
ਬੱਚਿਆਂ ਦਾ ਫੁੱਫੜ ਤੇ ਉੱਧਰੋਂ ਸਹੁਰਾ ਫੁੱਫੜ, ਇਹ ਲੱਭਣੇ ਸੌਖੇ ਥੋੜੀ ਹੁੰਦੇ ਆ।
ਹੂੰ ਹੂੰ ਜੀ।
ਜਦੋਂ ਫਿਰ ਥਾਪੀ ਹੋਵੇ, ਕਿਉਂਕਿ ਇਹਨਾਂ ਨੂੰ ਲੈ ਕੇ ਕਹਿੰਦੇ ਪਰਿਵਾਰ 'ਚ ਵੀ ਭਾਈ ਰੌਲਾ ਪੈਂਦਾ ਰਿਹਾ।
ਹੂੰ। ਆਓ ਆਈਆਂ ਕਨਸੋਆਂ ਐ ਵੀ ਕਿ ਭਾਈ ਪਿੱਛੇ ਰੌਲਾ ਇਸੇ ਗੱਲ ਦਾ ਹੀ ਪਿਆ ਪਹਿਲਾਂ।
ਚੰਗਾ ਹੋਵੇ, ਹਾਂ, ਚੰਗਾ ਹੋਵੇ ਭਾਵੇਂ ਮਾੜਾ ਹੋਵੇ ਜੀ।
ਹੂੰ
ਸੁਖਮ ਜੀ, ਰਿਸ਼ਤੇਦਾਰ ਰਿਸ਼ਤੇਦਾਰ ਹੁੰਦਾ, ਭਰਾ ਭਰਾ ਹੀ ਰਹਿੰਦਾ, ਤੁਹਾਨੂੰ ਖੜਨਾ ਹੀ ਪੈਂਦਾ, ਭਾਵੇਂ ਤੁਸੀਂ 2 ਦਿਨ ਲੇਟ ਖੜ ਜਾਓ ਜਾਂ ਇੱਕ ਦਿਨ ਅੱਧਾ ਭਾਈ ਤੁਸੀਂ ਪਹਿਲਾਂ ਖੜ ਜਾਓ ਜੀ।
ਹੂੰ।
ਹੁਣ ਅੱਜ ਉਹਨਾਂ ਦੀ ਸੁਣਵਾਈ ਹੋਣੀ ਸੀ ਜੀ, ਜਦੋਂ ਪ੍ਰੋਗਰਾਮ ਕਰ ਰਹੇ ਹਾਂ, ਹੁਣ ਤੱਕ ਹਜੇ ਕੋਈ ਉਸ ਮਾਮਲੇ 'ਚ ਅਪਡੇਟ ਨਹੀਂ ਆਈ ਕਿ ਉਹਨਾਂ ਦਾ ਕੀ ਬਣਿਆ ਜੀ। ਪਰ ਤੁਸੀਂ ਦੇਖੋ ਹੁਣ ਜ਼ਮਾਨਤ ਤੇ ਵੇਖੋ ਉਹਨਾਂ ਨੇ ਲਾਈ ਹੋਈ ਆ, ਖੁਦ ਫਰਾਰ ਹੈਗੇ ਆ।
ਜੀ। ਹੂੰ
ਪਰ ਕੱਲ ਖਬਰ ਇਹ ਆਈ ਸੀ ਕਿ ਜੀ ਉਹਨਾਂ ਦੀ ਧਰਮ ਪਤਨੀ ਆ ਜੀ ਪਹਿਲੀ, ਉਹਨਾਂ ਦਾ ਨਾਮ ਸ਼ਾਇਦ ਸਰਬਜੀਤ ਕੌਰ ਆ, ਇਹ ਸ਼ਾਇਦ ਨਾਮ ਉਹਨਾਂ ਦਾ, ਉਹਨਾਂ ਨੂੰ ਬਈ ਡਿਟੇਨ ਕੀਤਾ ਹੋਇਆ ਘਰ ਦੇ ਵਿੱਚ, ਉਹਨਾਂ ਨੂੰ ਕਿਤੇ ਨਹੀਂ ਜਾਣ ਦਿੱਤਾ ਜਾ ਰਿਹਾ।
ਹੂੰ। ਜੀ।
ਪੁਲਿਸ ਉਹਨਾਂ ਦੇ ਕਹਿੰਦੇ ਘਰ ਦੇ ਬਾਹਰ ਲਾਈ ਹੋਈ ਆ। ਉਹਨਾਂ ਦਾ ਇੱਕ ਕੋਈ ਹਿਸਾਬ ਕਿਤਾਬ ਦੇ ਨਾਲ ਪੀਏ ਮੰਨ ਲਓ, ਡਰਾਈਵਰ ਮੰਨ ਲਓ ਉਹਨਾਂ ਦਾ, ਉਹਨੂੰ ਵੀ ਕਹਿੰਦੇ ਘਰੇ ਬਈ ਡਿਟੇਨ ਕੀਤਾ ਹੋਇਆ ਤੇ ਉਹ ਬੰਦਾ ਹੈਗਾ ਥੋੜਾ ਜਿਹਾ ਬਿਮਾਰ, ਉਹਨੂੰ ਦਵਾਈ ਤੱਕ ਲੈਣ ਦੇਣ ਜਾ ਆ ਰਿਹਾ। ਹੁਣ ਜਿਹੜਾ ਹੈਗਾ ਇਹਨਾਂ ਦਾ ਬੇਟਾ ਜੀ ਪਠਾਣਮਾਜਰਾ ਸਾਹਿਬ ਦਾ, ਕਹਿੰਦੇ ਉਹ ਵੀ ਫਰਾਰ ਆ।
ਹੂੰ ਹੂੰ।
ਕਿਉਂਕਿ ਹੁੰਦਾ ਨਾ ਪਰਿਵਾਰਾਂ 'ਚ ਜੇਕਰ ਕੋਈ ਕਿਤੇ ਪਰਚਾ ਪਾ ਰਹੇ ਆ ਤਾਂ ਪਰਿਵਾਰ ਆਸੇ-ਪਾਸੇ ਹੋ ਜਾਂਦਾ ਭਾਈ।
ਜੀ। ਬਿਲਕੁਲ।
ਹੁਣ ਤੁਸੀਂ ਦੇਖੋ, ਇਹ ਪਹਿਲੀ ਵਾਰ ਹੋਊਗਾ ਵੀ ਆਮ ਆਦਮੀ ਪਾਰਟੀ ਸਰਕਾਰ 'ਚ ਇਹਨੇ ਇਤਿਹਾਸ ਇੱਕ ਹੋਰ ਬਣਾਤਾ, ਇੱਕ ਰਿਕਾਰਡ ਹੋਰ ਬਣਾਤਾ ਕਿ ਆਪਣੇ ਐਮਐਲਏ ਦੇ ਮਗਰ ਫੜਨ ਦੇ ਲਈ ਤੁਸੀਂ ਐਂਟੀ ਗੈਂਗਸਟਰ ਟਾਸਕ ਫੋਰਸ ਲਾ ਰਹੇ ਹੋ, ਪਰਚਾ ਬਲਾਤਕਾਰ ਦਾ ਤੇ ਟੀਮ ਲੱਗੀ ਹੋਈ ਆ ਗੈਂਗਸਟਰ ਵਾਲੀ।
ਹੂੰ ਹੂੰ। ਬਿਲਕੁਲ। ਜੀ।
ਤਾਂ ਇਹ ਬੜੀ ਹੈਰਾਨ ਕਰਨ ਵਾਲੀ ਗੱਲ ਹੈ ਕਿ ਇਹ ਗੱਲ ਕਿੱਥੋਂ ਆ ਗਈ।
ਹੂੰ। ਕਿ ਇੰਨੇ ਦਿਨ ਹੋ ਗਏ ਅਜੇ ਤੱਕ ਪਤਾ ਨਹੀਂ ਲੱਗਿਆ ਵੀ ਕਿੱਥੇ ਆ।
ਤੇ ਜਿਹੜੀ ਔਰਤ ਨੇ ਹੁਣ ਬੜੀ ਹੈਰਾਨੀ ਗੱਲ ਹੈ ਜੀ, ਪੰਨੂ ਸਾਹਿਬ ਪ੍ਰੈਸ ਕਾਨਫਰੰਸ ਕਰਨਾ ਉਹ ਰੌਲਾ ਪੈਂਦਾ, ਉਹ ਸਾਡੇ ਕੋਲ ਸ਼ਿਕਾਇਤ ਆਈ ਸੀ, ਉਹ ਤੇ ਅਸੀਂ ਕਾਰਵਾਈ ਕਰਤੀ ਜੀ ਤੇ ਪਰਚਾ ਹੋ ਗਿਆ।
ਜੀ।
ਪਰ ਜਨਾਬ ਉਸ ਔਰਤ ਨੇ, ਉਹਦਾ ਨਾਮ ਗੁਰਪ੍ਰੀਤ ਕੌਰ ਆ, ਉਸ ਔਰਤ ਨੇ 18-19 ਅਗਸਤ 2020 ਦੇ ਵਿੱਚ
ਹੂੰ।
ਸ਼ਿਕਾਇਤ ਕਰਤੀ ਸੀ, ਯਾਨੀ ਕਿ ਤੁਹਾਡੀ ਸਰਕਾਰ ਬਣਦੇ ਚੰਦ ਮਹੀਨਿਆਂ ਦੇ ਬਾਅਦ, ਤੇ ਤੁਸੀਂ ਉਸ ਸ਼ਿਕਾਇਤ ਤੇ ਹੁਣ ਕਾਰਵਾਈ ਕਰ ਰਹੇ ਹੋ ਜਾਂ ਉਹਨੇ ਨਵੀਂ ਸ਼ਿਕਾਇਤ ਦਿੱਤੀ ਸੀ, ਇਹ ਤੁਸੀਂ ਸਾਫ਼ ਕਰੋ ਭਾਈ, ਇਹ ਸਾਫ਼ ਨਹੀਂ ਕਰ ਰਹੇ।
ਜੀ।
ਹੁਣ ਦੂਸਰੇ ਪਾਸੇ ਜਿਹੜੀ ਔਰਤ ਦੇ ਬਿਆਨ ਤੇ ਪਰਚਾ ਸ਼ਿਕਾਇਤ ਤੇ ਉਹ ਔਰਤ ਦਾ ਵੀ ਕੋਈ ਹਜੇ ਤੱਕ ਆਪਾਂ ਨਾ ਬਿਆਨ ਨਾ ਕੋਈ ਇੰਟਰਵਿਊ ਉਹਨਾਂ ਦਾ ਆਇਆ, ਉਹ ਵੀ ਇੰਤਜ਼ਾਰ ਆ ਕਿ ਉਹਨਾਂ ਦਾ ਕੀ ਕਹਿਣਾ ਜੀ।
ਹੂੰ। ਜੀ ਜੀ ਜੀ। ਖੈਰ ਚਲੋ, ਕਈ ਦਿਨਾਂ ਤੋਂ ਇੰਤਜ਼ਾਰ ਹੈ ਇਸ ਖਬਰ ਦਾ ਤੇ ਬਈ ਇਸ ਦੇ ਵਿੱਚ ਕੀ ਬਣੇਗਾ ਅੱਗੇ, ਉਸ 'ਤੇ ਆਪਾਂ ਨੂੰ ਅਜੇ ਹੋਰ ਇੰਤਜ਼ਾਰ ਕਰਨਾ ਪੈਣਾ। ਕੈਪਟਨ ਪਰਿਵਾਰ ਵੀ ਪਟਿਆਲੇ ਤੋਂ ਨਾਭੇ ਰਿਹਾਇਸ਼ ਕਰਨ ਜਾ ਰਹੇ ਹੈ। ਖੁਸ਼ਵੰਤ ਜੀ ਕਹਿ ਰਹੇ ਨੇ ਬਈ ਉਹ ਕਰ ਸਕਦੇ ਨੇ, ਉਹ ਤੇ ਕਿਤੇ ਵੀ ਕਰ ਸਕਦੇ ਨੇ, ਫਿਰ ਮਹਾਰਾਜੇ ਨੇ।
ਵਾਧੂ ਮਹਿਲ ਨੇ ਜੀ, ਵਾਧੂ ਬਾਗ ਨੇ ਉਹਨਾਂ ਦੇ, ਉਹ ਕਿਤੇ ਵੀ ਜਾ ਸਕਦੇ ਨੇ ਜੀ।
ਆਹੋ, ਵਾਧੂ ਮੈਂ ਦੋ ਤਿੰਨ ਬਾਗ ਬਥੇਰੇ ਨੇ, ਕਿਤੇ ਵੀ ਜਾ ਸਕਦੇ।
ਬਿਲਕੁਲ ਜੀ। ਹੁਣ ਆਪਾਂ